ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਹਜ਼ਰਤ ਜਨਾਬ ਗੌਸੇ ਆਜਮ ਜੀ ਦਾ ਨਾਮ ਕਿਵੇਂ ਲਿੱਤਾ ਜਾਵੇ। ਸੰਗਤ ਜੀ, ਅੱਜ ਇਸੇ ਬਾਰੇ ਗੱਲ ਕਰਾਂਗੇ। ਸੰਗਤ ਜੀ, ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਅਸੀਂ ਪੀਰਾਂ ਫਕੀਰਾਂ ਵਲੀਆਂ ਨਾਲ ਨਿਸਬਤ ਰੱਖਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਸੰਗਤ ਜੀ, ਉਹਨਾਂ ਨੂੰ ਯਾਦ ਕਰਨ ਦੇ ਨਾਲ ਨਾਲ ਅਸੀਂ ਇੱਕ ਗਿਲਾ ਵੀ ਕਰਦੇ ਹਾਂ ਕਿ ਬੜੇ ਸਮਿਆਂ ਤੋਂ ਮੈਂ ਪੀਰਾਂ ਨੂੰ ਯਾਦ ਕਰਦਾ, ਇਹਨਾਂ ਵਲੀਆਂ ਨੂੰ ਯਾਦ ਕਰਦਾ, ਮੈਂ ਫੇਰ ਵੀ ਤੰਗ ਹਾਂ, ਪਰੇਸ਼ਾਨ ਹਾਂ। ਸੰਗਤ ਜੀ, ਤੰਗ ਪਰੇਸ਼ਾਨ ਹੋਣ ਦਾ ਕਾਰਨ ਕੀ ਹੋ ਜਾਂਦਾ ਕਿ ਸਾਡੇ ਕੋਲ ਕਿਤੇ ਨਾ ਕਿਤੇ ਨਾਮ ਲੈਣ ਵਿੱਚ ਭੁੱਲ ਹੋ ਜਾਂਦੀ ਹੈ। ਸੰਗਤ ਜੀ, ਜਦੋਂ ਅਸੀਂ ਕੋਈ ਕਲਮਾ ਪੜ੍ਹਦੇ ਹਾਂ ਤੇ ਉਹਦੇ ਵਿੱਚ ਅਸੀਂ ਕੋਈ ਨਾ ਕੋਈ ਗਲਤੀ ਕਰ ਦਿੰਦੇ ਹਾਂ ਤੇ ਉਹ ਸਰਕਾਰ ਕਈ ਵਾਰੀ ਸਾਨੂੰ ਉਸ ਗਲਤੀ ਤੋਂ ਮਾਫ ਕਰ ਦਿੰਦੇ ਨੇ ਕਿ ਕੋਈ ਗੱਲ ਨਹੀਂ, ਇਹ ਅਣਜਾਣ ਨੇ। ਸੰਗਤ ਜੀ, ਜੇ ਪੜ੍ਹਨ ਵਿੱਚ ਕੋਈ ਗਲਤੀ ਹੋ ਜਾਵੇ ਤੇ ਉਸ ਦੀ ਕੋਈ ਗੱਲ ਨਹੀਂ, ਪਰ ਕੁਝ ਹੋਰ ਕਾਰਨ ਵੀ ਨੇ। ਸੰਗਤ ਜੀ, ਇੱਕ ਥਾਂ ਪੜ੍ਹਿਆ, ਕਹਿੰਦੇ ਕਿ ਹਜ਼ਰਤ ਮੀਰਾ ਗੌਸ ਪਾਕ ਸਰਕਾਰ ਜੀ ਦਾ ਨਾਮ ਜਦੋਂ ਕਿਤੇ ਉੱਘੇ ਪੀਰ ਫਕੀਰ ਹੋਰ ਉੱਚ ਚੋਟੀ ਦੇ ਫਕੀਰ ਸਨ, ਜਦੋਂ ਉਹ ਵੀ ਸਰਕਾਰਾਂ ਦਾ ਨਾਮ ਲੈਂਦੇ ਸਨ, ਸੰਗਤ ਜੀ, ਉਹ ਉਸ ਸਮੇਂ ਨਾਮ ਲੈਂਦੇ ਸੀ ਜਿਸ ਸਮੇਂ ਉਹ ਪਾਕ ਸਾਫ਼ ਹੁੰਦੇ ਸੀ ਤੇ ਉਹ ਥਾਂ ਪਾਕ ਸਾਫ਼ ਹੁੰਦੀ ਸੀ ਜਿੱਥੇ ਉਹ ਨਾਮ ਲੈਂਦੇ ਸੀ। ਸੰਗਤ ਜੀ, ਇਸ ਕਰਕੇ ਜਦੋਂ ਵੀ ਅਸੀਂ ਨਾਮ ਲੈਣਾ ਸਰਕਾਰ ਜੀ ਦਾ ਤੇ ਸਾਨੂੰ ਬਹੁਤ ਸਾਫ਼ ਸੁਥਰੇ ਹੋਣਾ ਚਾਹੀਦਾ, ਮਨ ਵੀ ਸਾਫ਼, ਤਨ ਵੀ ਸਾਫ਼। ਸੰਗਤ ਜੀ, ਉਹ ਥਾਂ ਵੀ ਸਾਫ਼ ਹੋਣਾ ਚਾਹੀਦਾ ਜਿੱਥੇ ਬੈਠ ਕੇ ਅਸੀਂ ਸਰਕਾਰ ਜੀ ਦਾ ਨਾਮ ਲੈਣਾ। ਸੰਗਤ ਜੀ, ਜਾਂ ਤੁਸੀਂ ਉਹਨਾਂ ਦੇ ਨਾਮ ਦੀ ਬੰਦਗੀ ਕਰਦੇ ਹੋ, ਇਬਾਦਤ ਕਰਦੇ ਹੋ, ਘਰ ਦੇ ਵਿੱਚ ਇੱਕ ਇਹੋ ਜਿਹੀ ਜਗ੍ਹਾ ਹੋਣੀ ਚਾਹੀਦੀ ਜਿੱਥੇ ਬੈਠ ਕੇ ਅਸੀਂ ਸਰਕਾਰ ਜੀ ਦਾ ਨਾਮ ਲੈ ਸਕੀਏ। ਸੰਗਤ ਜੀ, ਸਰਕਾਰਾਂ ਦਾ ਕਲਮਾ ਪੜ੍ਹਨਾ ਹੀ ਬਹੁਤ ਦੂਰ ਦੀ ਗੱਲ ਹੋ ਜਾਂਦੀ ਹੈ ਤੇ ਸਰਕਾਰ ਜੀ ਦਾ ਨਾਮ ਹੀ ਇਸਮੇ ਆਜਮ ਦੀ ਕੁੰਜੀ ਹੈ। ਇਸਮੇ ਆਜਮ ਸਰਕਾਰ ਜੀ ਦੇ ਨਾਮ ਦੇ ਵਿੱਚ ਹੀ ਹੈ।
ਸੰਗਤ ਜੀ, ਨਾਮ ਹੀ ਸਰਕਾਰ ਜੀ ਦਾ ਕੋਈ ਸਹੀ ਢੰਗ ਨਾਲ ਉਚਾਰ ਲਵੇ ਤੇ ਉਹਦੇ ਨਾਲ ਹੀ ਉਸ ਦਾ ਬੇੜਾ ਪਾਰ ਹੋ ਜਾਂਦਾ। ਤੇ ਸਰਕਾਰ ਜੀ ਦਾ ਰੂਹੀਆ ਕਸੀਦਾ, ਗੌਸੀਆ ਕਸੀਦਾ, ਇਹ ਬਹੁਤ ਉੱਪਰਲੀਆਂ ਗੱਲਾਂ ਹੋ ਜਾਂਦੀਆਂ ਨੇ। ਸੰਗਤ ਜੀ, ਕਈ ਲੋਕ ਸੋਚਦੇ ਨੇ ਕਿ ਸਾਨੂੰ ਕੋਈ ਜਨਾਬ ਗੌਸੇ ਆਜਮ ਜੀ ਦਾ ਕਸੀਦਾ ਮਿਲ ਜਾਵੇ ਤੇ ਅਸੀਂ ਉਸ ਨੂੰ ਪੜ੍ਹਨਾ ਸ਼ੁਰੂ ਕਰ ਦਈਏ। ਉਹ ਕਸੀਦਾ ਅਸੀਂ ਪੜ੍ਹਨਾ ਸ਼ੁਰੂ ਕਰ ਸਕਦੇ ਹਾਂ ਜੇ ਸਾਨੂੰ ਕਿਤੇ ਮਿਲ ਜਾਵੇ। ਸੰਗਤ ਜੀ, ਜੇ ਅਸੀਂ ਪਹਿਲੀ ਕਲਾਸ ਦੇ ਬੱਚੇ ਨੂੰ ਬੀਏ ਦਾ ਸਿਲੇਬਸ ਦੇ ਦਈਏ ਤੇ ਉਸ ਨੂੰ ਹੱਲ ਨਹੀਂ ਕਰ ਸਕਦਾ। ਸੰਗਤ ਜੀ, ਜੇ ਇਸ ਕਰਕੇ ਅਸੀਂ ਪੌੜੀ ਪੌੜੀ ਚੜ੍ਹੀਏ, ਹੌਲੀ ਹੌਲੀ ਅੱਗੇ ਵਧੀਏ ਤੇ ਫਿਰ ਉਸ ਦੇ ਵਿੱਚ ਰਸ ਵੀ ਬਣੇਗਾ, ਰੰਗ ਵੀ ਬਣੇਗਾ ਤੇ ਨੂਰ ਵੀ ਆਵੇਗਾ ਤੇ ਸਰਕਾਰਾਂ ਦੀ ਰਹਿਮਤ ਵੀ ਹੋਵੇਗੀ। ਸੰਗਤ ਜੀ, ਜੇ ਅਸੀਂ ਕਹੀਏ ਕਿ ਸਾਨੂੰ ਇੱਕਦਮ ਸਭ ਕੁਝ ਮਿਲ ਜਾਵੇ ਤੇ ਸ਼ੋਰਟਕੱਟ ਜਿਹੜਾ ਰਸਤਾ ਹੁੰਦਾ, ਕਈ ਵਾਰੀ ਬੰਦਾ ਉਹਦੇ ਤੋਂ ਪਹੁੰਚ ਤਾਂ ਜਲਦੀ ਜਾਂਦਾ, ਪਰ ਉਸ ਦਾ ਨੁਕਸਾਨ ਬਹੁਤ ਵੱਡਾ ਹੁੰਦਾ। ਸੰਗਤ ਜੀ, ਇਸ ਕਰਕੇ ਸਰਕਾਰਾਂ ਦਾ ਨਾਮ ਲਵੋ, ਮਨ ਇੱਕ ਚਿੱਤ ਕਰਕੇ ਦਾਤਾ ਜੀ ਦਾ ਨਾਮ ਲਿੱਤਾ ਜਾਵੇ ਪਾਕ ਸਾਫ਼ ਹੋ ਕੇ, ਫੇਰ ਮਾਲਿਕ ਕਰਮ ਕਰਦੇ ਨੇ। ਸੰਗਤ ਜੀ, ਉਹਨਾਂ ਦੇ ਨਾਮ ਦੇ ਵਿੱਚ ਹੀ ਇਸਮੇ ਆਜਮ ਦੀ ਕੁੰਜੀ ਹੈ, ਉਹਦੇ ਵਿੱਚ ਹੀ ਸਾਨੂੰ ਬਹੁਤ ਬਰਕਤਾਂ ਅਤੇ ਰਹਿਮਤਾਂ ਮਿਲਣਗੀਆਂ। ਸੰਗਤ ਜੀ, ਸਰਕਾਰ ਜੀ ਨੂੰ ਪਾਕ ਸਾਫ਼ ਹੋ ਕੇ ਹੀ ਯਾਦ ਕੀਤਾ ਜਾਵੇ। ਸੰਗਤ ਜੀ, ਇੱਕ ਗੱਲ ਹੋਰ ਜੇ ਕਿ ਕੱਲ੍ਹ ਗਿਆਰ੍ਹਵੀਂ ਸ਼ਰੀਫ ਹੈ, ਅਸੀਂ ਸਾਰੇ ਜਣੇ ਪਾਕ ਸਾਫ਼ ਹੋ ਕੇ ਵਾ ਵਜ਼ੂ ਕਰਕੇ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਿਵਾਣਾ ਜੇ। ਪੰਜਤਨ ਪਾਕ ਅਤੇ ਗਿਆਰ੍ਹਵੀਂ ਵਾਲੀ ਸਰਕਾਰ ਜੀ ਨੂੰ ਵੱਧ ਤੋਂ ਵੱਧ ਦਰੂਦ ਪਾਕ ਭੇਜੋ। ਸਾਰਿਆਂ ਨੇ ਰਲ ਮਿਲ ਕੇ ਦੁਆਵਾਂ ਇੱਕ ਦੂਜੇ ਲਈ ਕਰਨੀਆਂ ਜੇ। ਦਾਤਾ ਮਿਹਰ ਭਰਿਆ ਹੱਥ ਸਭ ਦੇ ਸਿਰ ਤੇ ਰੱਖੇ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।